ਅੱਜ ਪੂਰੇ ਪਟਿਆਲਾ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਦੀ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ। ਇਹਦੇ ਵਿੱਚ ਅਸੀਂ ਪੂਰੇ ਸਟੇਸ਼ਨ ਕੰਪਲੈਕਸ ਦੀ ਇੰਟੈਂਸਿਵ ਚੈਕਿੰਗ ਕਰ ਰਹੇ ਨੇ। ਜਿਹੜੇ ਸ਼ੱਕੀ ਵਿਅਕਤੀ ਸਾਨੂੰ ਲੱਭ ਰਹੇ ਨੇ ਉਹਨਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ। ਉਹਨਾਂ ਦੇ ਸਮਾਨ ਦੀ ਚੈਕਿੰਗ ਕਰ ਰਹੇ ਨੇ। ਪਲੱਸ ਜਿਹੜੇ ਪਾਰਕਿੰਗ ਦੇ ਵਿੱਚ ਵਾਹਨਸ ਖੜੇ ਨੇ ਉਹਨਾਂ ਦਾ ਵੀ ਵੈਰੀਫਿਕੇਸ਼ਨਸ ਕਰ ਰਹੇ ਨੇ ਕਿ ਕਿਉਂ ਕਿਸ ਲਈ ਉਹ ਖੜੇ ਨੇ। ਸਾਰੇ ਲੋਕਾਂ ਨੂੰ ਇਹ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਪਟਿਆਲਾ ਪੁਲਿਸ ਪੂਰੀ ਸਰਗਰਮੀ ਨਾਲ ਉਹਨਾਂ ਦੀ ਸੁਰੱਖਿਆ ਲਈ ਲੱਗੀ ਹੋਈ ਹੈ ਤੇ ਉਹ ਪੂਰਾ ਜਿਹੜਾ ਹੈ ਇਹ ਆਪਣਾ ਫੈਸਟਿਵ ਸੀਜ਼ਨ ਚੱਲ ਰਿਹਾ ਹੈ ਇਹਨੂੰ ਪੂਰੀ ਸਿਦਤ ਨਾਲ ਲੰਘਾਈ ਕਰ। ਗੰਤਰੰਤਰ ਦਿਵਸ 2026 ਦੇ ਸੰਬੰਧ ਵਿੱਚ ਮਾਨਯੋਗ ਡੀਆਈਜੀ ਸਾਹਿਬ ਪਟਿਆਲਾ ਰੇਜ ਅਤੇ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਸਖਤੀ ਦਾਇਰ ਤੇ ਨਿਰਦੇਸ਼ ਦਿੱਤੇ ਗਏ ਕਿ ਪੂਰੇ ਜ਼ਿਲ੍ਹੇ ਦੀ ਸੁਰੱਖਿਆ ਵਿਵਸਥਾ ਅਤੇ ਕਾਨੂੰਨ ਵਿਵਸਥਾ ਨੂੰ ਸ਼ਕਤ ਤੋਂ ਬੜਾਇਆ ਜਾ। ਅ ਇਹਨੀਆਂ ਨਿਰਦੇਸ਼ਾਂ ਦੇ ਅੰਦਰਕਤ ਅੱਜ ਪੂਰੇ ਪਟਿਆਲਾ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਦੀ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ। ਅ ਇੱਥੇ ਪਟਿਆਲਾ ਸਟੇਸ਼ਨ ਦੇ ਵਿੱਚ ਮੈਂ ਆ ਕੇ ਆਪ ਜਿਹੜਾ ਹੈ ਇਸ ਦਾ ਨਿਰੀਖਣ ਕੀਤਾ ਹੈ ਜਿਹੜਾ ਕੋਆਰਡੀਨੇਟਡ ਸਰਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਅਸੀਂ ਪੂਰੇ ਸਟੇਸ਼ਨ ਕੰਪਲੈਕਸ ਦੀ ਇੰਟੈਂਸਿਵ ਚੈਕਿੰਗ ਕਰ ਰਹੇ ਨੇ। ਜਿਹੜੇ ਸ਼ੱਕੀ ਵਿਅਕਤੀ ਸਾਨੂੰ ਲੱਭ ਰਹੇ ਨੇ ਉਹਨਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਨੇ। ਉਹਨਾਂ ਦੇ ਸਬੰਧ ਦੀ ਚੈਕਿੰਗ ਕਰ ਰਹੇ ਨੇ। ਪਲੱਸ ਜਿਹੜੇ ਪਾਰਕਿੰਗ ਦੇ ਵਿੱਚ ਵਹੀਕਲਸ ਖੜੇ ਨੇ ਉਹਨਾਂ ਦਾ ਵੀ ਵੈਰੀਫਿਕੇਸ਼ਨਸ ਕਰ ਰਹੇ ਨੇ ਕਿ ਕਿਉਂ ਕਿਸ ਲਈ ਉਹ ਖੜੇ ਤੇ ਇਸ ਦੇ ਰਾਹੀ ਅਸੀਂ ਸਾਰੇ ਲੋਕਾਂ ਨੂੰ ਇਹ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਪਟਿਆਲਾ ਪੁਲਿਸ ਪੂਰੀ ਸਰਗਰਮੀ ਨਾਲ ਉਹਨਾਂ ਦੀ ਸੁਰੱਖਿਆ ਲਈ ਲੱਗੀ ਹੋਈ ਹੈ ਤੇ ਉਹ ਪੂਰਾ ਜਿਹੜਾ ਹੈ ਇਹ ਆਪਣਾ ਫੈਸਟਿਵ ਸੀਜ਼ਨ ਚੱਲ ਰਿਹਾ ਹੈ ਇਹਨੂੰ ਪੂਰੀ ਸ਼ਿੱਦਤ ਨਾਲ ਇੰਜੋਏ ਕਰੋ ਸਰ ਉਸ ਦਾ ਜਿਹੜਾ ਪੁਰਾਣਾ ਬਸ ਅੱਡਾ ਉੱਥੇ ਕਾਫੀ ਪੁਰਾਣੇ ਵਹੀਕਲਸ ਖੜੇ ਆ ਜਦੋਂ ਬਸ ਅੱਡਾ ਬੰਦ ਹੋਇਆ ਉਹਨਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੋ ਰਹੀ ਨਾ ਉਹ ਵਹੀਕਲ ਸਿੱਧੇ ਪਿੱਛੇ ਹੋ ਰਹੇ ਨੇ ਨਾ ਪਤਾ ਲੱਗ ਪਾਰਾ ਕਿ ਉਹਨਾਂ ਦਾ ਮਾਲਕ ਕੌਣ ਹੈ ਕਿ ਉਹਨਾਂ ਦੇ ਉੱਪਰ ਕੋਈ ਰਿਸਰਚ ਚ ਦੇਖੋ ਜੀ ਇੱਕ ਇੱਕ ਸਰ ਨਵੇਂ ਬਸ ਨੇ ਰਜਿਸਟ੍ਰੇਸ਼ਨਸ ਨੂੰ ਮੇਬੀ 2-3 ਦਿਨ ਦੇ ਵਿੱਚ ਅਸੀਂ ਬਸ ਸਟੈਂਡਸ ਨੂੰ ਵੀ ਟਾਰਗੇਟ ਕਰਾਂਗੇ ਫਿਰ ਉਧਰ ਦੀ ਜਿਹੜੀ ਪਾਰਕਿੰਗ ਦੀ ਸਮੱਸਿਆ ਤੁਸੀਂ ਦੱਸ ਰਹੇ ਉਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਦੇਖਣਗੇ ਤੇ ਉਸ ਦਾ ਵੀ ਸੋਲੂਸ਼ਨ ਅਸੀਂ ਕੁਝ ਨਾ ਕੁਝ ਪਾਣਗੇ ਜੀ ਸਰ ਨਵੇਂ ਜਾਂ ਹੋਟਲ ਵਗੈਰਾ ਨੇ ਬਸਟਾਂ ਦੇ ਬੈਕ ਸਾਈਡ ਤੇ ਅਨੇਕ ਤੇ ਚੈਕਿੰਗ ਕਰ ਰਹੀ ਹੈ ਬਿਲਕੁਲ ਚੈਕਿੰਗ ਚੱਲ ਰਹੀ ਹੈ ਵੈਰੀਫਿਕੇਸ਼ਨਸ ਵੀ ਟੈਨੈਂਟਸ ਦੀ ਵੀ ਵੈਰੀਫਿਕੇਸ਼ਨ ਚੱਲ ਰਹੀ ਹੈ ਹੋਟਲਸ ਦੀ ਵੀ ਅਸੀਂ ਜੋ ਉਹਨਾਂ ਦੇ ਰੋਲਸ ਹੁੰਦੇ ਨੇ ਉਹਨਾਂ ਦੀ ਵੀ ਚੈਕਿੰਗ ਕਰ ਰਹੇ ਨੇ ਨਾਈਟ ਡੋਮੀਨੇਸ਼ਨ ਵੀ ਅਸੀਂ ਕਰ ਰਹੇ ਨੇ ਤਾਂ ਕਿ ਇੱਕ ਸੁਰੱਖਿਆ ਵਿ ਅੱਜ ਕੀ ਕੁਝ ਪ੍ਰੋਬਲਮ ਹੋਇਆ ਸਰਚਿੰਗ ਦੇ ਵਿੱਚ ਕੁਝ ਅਨਚਾhta ਵੈਸੀ ਵਸਤੂ ਈ ਨਹੀਂ ਆਉਂਦੀ ਦੇਖੋ ਜੀ ਅਜੇ ਚੱਲ ਰਿਹਾ ਹੈ ਜਿਵੇਂ ਕੁਝ ਮਿਲਦਾ ਹੈ ਉਸ ਟਾਈਮ ਨਾਲ ਤੁਹਾਨੂੰ ਅਪਡੇਟ ਕਰਾਂ ਅੱਜ ਪੂਰੇ ਪਟਿਆਲਾ ਚਿਲੇ ਦੇ ਰੇਲਵੇ ਸਟੇਸ਼ਨਾਂ ਦੀ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ ਇਹਦੇ ਵਿੱਚ ਅਸੀਂ ਪੂਰੇ ਸਟੇਸ਼ਨ ਕੰਪਲੈਕਸ ਦੀ ਇੰਟੈਂਸਿਵ ਚੈਕਿੰਗ ਕਰ ਰਹੇ ਨੇ ਜਿਹੜੇ ਸ਼ੱਕੀ ਵਿਅਕਤੀ ਸਾਨੂੰ ਲੱਭ ਰਹੇ ਨੇ ਉਹਨਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਹਾਂ ਉਹਨਾਂ ਦੇ ਸਮਾਨ ਦੀ ਚੈਕਿੰਗ ਕਰ ਰਹੇ ਨੇ ਪਲੱਸ ਜਿਹੜੇ ਪਾਰਕਿੰਗ ਦੇ ਵਿੱਚ ਵਹੀਕਲਸ ਖੜੇ ਨੇ ਉਹਨਾਂ ਦਾ ਵੀ ਵੈਰੀਫਿਕੇਸ਼ਨਸ ਕਰਨੇ ਕਿ ਕਿਉਂ ਕਿਸ ਲਈ ਉਹ ਖੜੇ ਸਾਰੇ ਲੋਕਾਂ ਨੂੰ ਇਹ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਪਟਿਆਲਾ ਪੁਲਿਸ ਪੂਰੀ ਸਰਗਰਮੀ ਨਾਲ ਉਹਨਾਂ ਦੀ ਸੁਰੱਖਿਆ ਲਈ ਲੱਗੀ ਹੋਈ ਹੈ ਤੇ ਉਹ ਪੂਰਾ ਜਿਹੜਾ ਹੈ ਇਹ ਆਪਣਾ ਫੈਸਟਿਵ ਸੀਜ਼ਨ ਚੱਲ ਰਿਹਾ ਹੈ ਇਹਨੂੰ ਪੂਰੀ ਸ਼ਿੱਦਤ ਨਾਲ ਇੰਜੋਏ ਕਰੋ ਗਣਤੰਤਰ ਦਿਵਸ 2026 ਦੇ ਸੰਬੰਧ ਵਿੱਚ ਮਾਨਯੋਗ ਡੀਆਈਜੀ ਸਾਹਿਬ ਪਟਿਆਲਾ ਰੇਜ ਅਤੇ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਹੁਸਕਤਿਹਦਾਇ ਤੇ ਨਿਰਦੇਸ਼ ਦਿੱਤੇ ਗਏ ਕਿ ਪੂਰੇ ਜ਼ਿਲ੍ਹੇ ਦੀ ਸੁਰੱਖਿਆ ਵਿਵਸਥਾ ਅਤੇ ਕਾਨੂੰਨ ਵਿਵਸਥਾ ਨੂੰ ਸਖਤ ਹੋ ਬੜਾਇਆ ਜਾਏ। ਅ ਇਹੀ ਨਿਰਦੇਸ਼ਾ ਦੇ ਅੰਦਰਗਤ ਅੱਜ ਪੂਰੇ ਪਟਿਆਲਾ ਜ਼ਿਲ੍ਹੇ ਦੇ ਰੇਲਵੇ ਸਟੇਸ਼ਨਾਂ ਦੀ ਇੰਟੈਂਸਿਵ ਚੈਕਿੰਗ ਕੀਤੀ ਜਾ ਰਹੀ ਹੈ। ਅ ਇੱਥੇ ਪਟਿਆਲਾ ਸਟੇਸ਼ਨ ਦੇ ਵਿੱਚ ਮੈਂ ਆ ਕੇ ਆਪ ਜਿਹੜਾ ਹੈ ਇਸ ਦਾ ਨਿਰੀਖਣ ਕੀਤਾ ਹੈ ਜਿਹੜਾ ਕੋਆਰਡੀਨੇਟਡ ਸਚ ਆਪਰੇਸ਼ਨ ਕੀਤਾ ਜਾ ਰਿਹਾ ਹੈ। ਇਦੇ ਵਿੱਚ ਅਸੀਂ ਪੂਰੇ ਸਟੇਸ਼ਨ ਕੰਪਲੈਕਸ ਦੀ ਇੰਟੈਂਸਿਵ ਚੈਕਿੰਗ ਕਰ ਰਹੇ ਨੇ ਜਿਹੜੇ ਸ਼ੱਕੀ ਵਿਅਕਤੀ ਸਾਨੂੰ ਲੱਭ ਰਹੇ ਨੇ ਉਹਨਾਂ ਦੀ ਵੀ ਅਸੀਂ ਚੈਕਿੰਗ ਕਰ ਰਹੇ ਨੇ ਉਹਨਾਂ ਦੇ ਸਮਾਨ ਦੀ ਚੈਕਿੰਗ ਕਰ ਰਹੇ ਨੇ ਪਲੱਸ ਜਿਹੜੇ ਪਾਰਕਿੰਗ ਦੇ ਵਿੱਚ ਵਹੀਕਲਸ ਖੜੇ ਨੇ ਉਹਨਾਂ ਦਾ ਵੀ ਵੈਰੀਫਿਕੇਸ਼ਨ ਕਰ ਰਹੇ ਨੇ ਕਿ ਕਿਉਂ ਕਿਸ ਲਈ ਉਹ ਖੜੇ ਨੇ ਤੇ ਇਸ ਦੇ ਰਾਹੀਂ ਅਸੀਂ ਸਾਰੇ ਲੋਕਾਂ ਨੂੰ ਇਹ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਪਟਿਆਲਾ ਪੁਲਿਸ ਪੂਰੀ ਸਰਗਰਮੀ ਨਾਲ ਉਹਨਾਂ ਦੀ ਸੁਰੱਖਿਆ ਲਈ ਲੱਗੀ ਹੋਈ ਹੈ ਤੇ ਉਹ ਪੂਰਾ ਜਿਹੜਾ ਹੈ ਇਹ ਆਪਣਾ ਫੈਸਟਿਵ ਸੀਜ਼ਨ ਚੱਲ ਰਿਹਾ ਇਹਨੂੰ ਪੁਰੀ ਸਿੱਧਿਤ ਨਾਲਾਂ ਚੋਇਤਾ ਸਰ ਉਸੋ ਜਿਹੜਾ ਪ੍ਰਾਣਾ ਬਸਟਿਆ ਉੱਥੇ ਕਾਫੀ ਪ੍ਰਾਣਾ ਵਹੀਕਲਸ ਖੜੇ ਆ ਜਦਾ ਬਸਟਾ ਬੰਦ ਹੋਇਆ ਉਹਨਾਂ ਦੀ ਕੋਈ ਵੀ ਵੈਰੀਫਿਕੇਸ਼ਨ ਨਹੀਂ ਹੋ ਰਹੀ ਨਾ ਉਹ ਵਹੀਕਲਸ ਦੇ ਪਿਛੇ ਹੋਰ ਨੇ ਨਾ ਪਤਾ ਲੱਗ ਪਾਰਾ ਕਿ ਉਹਨਾਂ ਦਾ ਮਾਲਕ ਕੌਣ ਹੈ ਕਿ ਉਹਨਾਂ ਦੇ ਉੱਪਰ ਕੁੜੀ ਸਾ ਚੌਧਰੀ ਦੇ ਦੇਖੋ ਜੀ ਇੱਕ ਇੱਕ ਸਰ ਨਵੇਂ ਰਜਿਸਟ੍ਰੇਸ਼ਨਸ ਨੂੰ మేబీ भी दो तीन दिन ਵਿੱਚ ਅਸੀਂ ਬੱਸ ਸਟੈਂਡਸ ਨੂੰ ਵੀ ਟਾਰਗੇਟ ਕਰਾਂਗੇ ਫਿਰ ਉਧਰ ਦੀ ਜਿਹੜੀ ਪਾਰਕਿੰਗ ਦੀ ਸਮੱਸਿਆ ਤੁਸੀਂ ਦੱਸ ਰਹੇ ਉਸ ਨੂੰ ਵੀ ਅਸੀਂ ਚੰਗੀ ਤਰ੍ਹਾਂ ਚੰਗੀ ਤਰ੍ਹਾਂ ਦੇਖਾਂਗੇ ਤੇ ਉਸ कुछ ਵੀ ਸੋਲਿਊਸ਼ਨ ਅਸੀਂ ਕੁਝ ਨਾ ਕੁਝ ਪਾਣ ਕਰਾਂਗੇ ਕੀ ਹੈ ਸਰ ਨਾ ਜਾਂ ਹੋਟਲ ਵਗੈਰਾ ਨੇ ਬੱਸ ਸਟੈਂਡ ਬੈਕ ਸਾਈਡ ਦੇ ਅਨੇਕਾਂ ਦੀ ਚੈਕਿੰਗ ਵਗੈਰਾ ਕੀਤੀ ਆ ਬਿਲਕੁਲ ਚੈਕਿੰਗ ਚੱਲ ਰਹੀ ਹੈ ਵੈਰੀਫਿਕੇਸ਼ਨਸ ਵੀ ਟੈਨੈਂਟਸ ਦੀ ਵੀ ਵੈਰੀਫਿਕੇਸ਼ਨ ਚੱਲ ਰਹੀ ਹੈ ਹੋਟਲਸ ਦੀ ਵੀ ਅਸੀਂ ਜੋ ਉਹਨਾਂ ਦੇ ਰੋਲਸ ਅੱਜ ਕੀ ਕੁਝ ਪ੍ਰੋਬਲਮ ਹੋਇਆ ਸਰਚਿੰਗ ਦੇ ਵਿੱਚ ਕੁਝ ਅਨਚਿਤਤਾ ਕੋਈ ਐਸੀ ਵਸਤੂ ਢੀਣਾ ਕੁਝ ਇਹਨਾਂ ਦੇਖੋ ਜੀ ਅਜੀਤ ਚੱਲ ਰਿਹਾ ਹੈ ਜਿਵੇਂ ਕੁਝ ਮਿਲਦਾ ਹੈ ਉਸ ਟਾਈਮ ਨਾਲ ਤੁਹਾਨੂੰ ਅਪਡੇਟ ਕਰਾਂਗਾ